BSF ਤੇ ਪੰਜਾਬ ਪੁਲਿਸ ਲਗਾਤਾਰ ਬਾਰਡਰ ਤੇ ਸਰਚ ਆਪਰੇਸ਼ਨ ਕਰਦੀ ਰਹਿੰਦੀ ਹੈ ਤੇ ਸਮਗਲਨ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਰਿਕਵਰੀ ਕਰ ਰਹੀ ਹੈ ਜੇ ਤੁਹਾਨੂੰ ਯਾਦ ਹੋਵੇਗਾ ਜੇ ਕੱਲ ਹੀ ਜਿਹੜੇ ਖਾਲੜਾ ਥਾਣੇ ਦੇ ਵਿੱਚ ਚਾਰ ਵਿਅਕਤੀ ਰਾਜੂਕੇ ਤੋਂ ਅਰੈਸਟ ਕੀਤੇ ਗਏ ਸੀ ਜਿਨ੍ਹਾਂ ਪਾਸੋਂ ਹੈਰੋਇਨ ਜਿਹੜੀ ਆ ਉਹ ਬਰਾਮਦ ਹੋਈ ਸੀ ਤੇ ਇਹਨਾਂ ਪਾਸੋਂ ਪਿਸਤਲ ਪਹਿਲਾਂ ਹੀ ਬਰਾਮਦ ਹੋ ਚੁੱਕੇ ਸੀ ਸੋ ਅੱਜ ਵੀ ਇੱਕ ਜਿਹੜੀ ਇਨਫੋਰਮੇਸ਼ਨ ਹੈ ਉਹ ਪੰਜਾਬ ਪੁਲਿਸ ਤੇ BSF ਨੂੰ ਮਿਲੀ ਹੈ ਕਿ ਜਸਵਿੰਦਰ ਸਿੰਘ son of ਕਾਰਤ ਸਿੰਘ ਜੀ ਨੂੰ ਪਹਿਲਾਂ ਹੀ ਐਸ ওসি ਅੰਮ੍ਰਿਤਸਰ ਵੱਲੋਂ ਮਕਦਮਾ ਨੰਬਰ 30/24 ਦੇ ਵਿੱਚ ਗ੍ਰਿਫਤਾਰ ਕੀਤਾ ਇਹਦੇ ਘਰ ਦੇ ਵਿੱਚ ਹੋਰ ਜਿਹੜੀ ਨਾਜਾਇਜ਼ ਸਮਗਰੀ ਤੇ ਪਿਸਤਲ ਵਗੈਰਾ ਬ੍ਰਮਦ ਹੋ ਸਕਦੇ ਜਿਸ ਤਹਿਤ ਪੰਜਾਬ ਪੁਲਿਸ ਤੇ ਬੀਐਸਐਫ ਨੇ ਸਾਂਝਾ ਸਰਚ ਆਪਰੇਸ਼ਨ ਇਸ ਦੇ ਘਰ ਦਾ ਕੀਤਾ ਸੋ ਸਰਚ ਆਪਰੇਸ਼ਨ ਦੌਰਾਨ ਜਿਹੜੀ ਆ ਬੜੀ ਵੱਡੀ ਸਫਲਤਾ ਹਾਸਲ ਹੋਈ ਇਸ ਪਾਸੋਂ ਇੱਕ ਜਿਹੜਾ 30 ਦਾ ਸਟਾਰ ਪਿਸਤਲ ਉਹਦੇ ਦੋ ਮੈਗਜ਼ੀਨ ਤਿੰਨ ਰਾਉਂਡ ਤਿੰਨ ਜਿਹੜੇ ਮੈਗਜ਼ੀਨ ਉਹ 9mm ਦੇ ਤੇ 108 ਰਾਉਂਡ 9mm 3 ਕਿਲੋ 124 ਗ੍ਰਾਮ ਦੇ ਕਰੀਬ ਹੈਰੋਇਨ ਆਪਣਾ 3 ਲੱਖ ਰੁਪਏ ਕੈਸ਼ ਦੋ ਤਰਾਜੂ ਜਿਹੜੇ ਜਿਹਦੇ ਨਾਲ ਇਹ ਹੈਰੋਇਨ ਤੋਲ ਕੇ ਵੇਚਦੇ ਨੇ ਉਹ ਬਰਾਮਦ ਕੀਤੇ ਗਏ ਇਸ ਸਬੰਧੀ ਥਾਣਾ ਖਾਲੜਾ ਵਿਖੇ ਐਫ ਆਈ ਆਰ ਨੰਬਰ 3 ਅੰਡਰ ਸੈਕਸ਼ਨ 21C ਐਂਡ ਡੀ ਪੀ ਐਸ ਐਕਟ ਤੇ 25 ਆਰਮਜ਼ ਐਕਟ ਜਿਹੜਾ ਦਰਜ ਕਰ ਲਿਆ ਗਿਆ ਤੇ ਜਿਹੜਾ ਇਹ ਜਸਵਿੰਦਰ ਸਿੰਘ ਆ ਇਹ ਪ੍ਰੋਡਕਟਰ ਬਣਨ ਤੇ ਲਿਆਂਦਾ ਜਾਊਗਾ ਇਹਦੇ ਪਾਸੋਂ ਜਿਹੜੇ ਇਹਨੂੰ ਸ਼ਾਮਲ ਤਫ਼ਤੀਸ਼ ਕਰਕੇ ਇਹਦੇ ਪਾਸੋਂ ਪੁਚਿਤ ਕੀਤੀ ਜਾਊਗੀ ਕਿ ਇਸ ਗੈਰਕਾਨੂੰਨੀ ਗਤੀਵਿਧੀਆਂ ਦੇ ਵਿੱਚ ਹੋਰ ਕੌਣ-ਕੌਣ ਵਿਅਕਤੀ ਸ਼ਾਮਲ ਨੇ ਜੋ ਵਿਅਕਤੀ ਵੀ ਇਸ ਤਫ਼ਤੀਸ਼ ਦੌਰਾਨ ਤੱਥਾਂ ਦੇ ਆਧਾਰ ਤੇ ਸਾਹਮਣੇ ਆਏ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਜਾਊਗਾ ਮੈਂ ਦੱਸਣਾ ਚਾਹੁੰਦਾ ਕਿ ਥੋੜੇ ਜਿਹਾ ਸਮੇਂ ਦੇ ਵਿੱਚ ਹੀ ਜਿੱਥੇ ਹੈਰੋਇਨ ਡਰੋਨ ਕੈਸ਼ ਰਕਬਰੀ ਤੇ ਪਿਸਤਲਾਂ ਦੀ ਬਰਾਮਦਗੀ ਹੋਈ ਆ ਇਹ ਇੱਕ ਬੀਐਸਰ ਤੇ ਪੰਜਾਬ ਪੁਲਿਸ ਦਾ ਜੁਆਇੰਟ ਐਫਰਟ ਆ ਸੋ ਆ ਇਹ ਵਾਲੇ ਜਿਹੜੀ ਜਿਹੜੀ ਪ੍ਰਾਪਤੀ ਹੋਈ ਆ ਇਹਦੇ ਵਿੱਚ ਬੀਐਸਰ 103 ਦੇ ਕਮਾਂਡਰਤ ਉਹਨਾਂ ਦੀ ਜੀਪ ਰਾਣ ਥਾਣਾ ਭਿੱਖੀਵਿੰਡ ਦੀ ਆਪਣਾ ਪੁਲਿਸ ਤੇ ਥਾਣਾ ਖਾਲੜਾ ਦੀ ਪੁਲਿਸ ਜਿਹੜੇ ਇੰਸਪੈਕਟਰ ਬਨੋਦ ਸ਼ਰਮਾ ਨੇ ਉਹਨਾਂ ਦਾ ਐਮ ਰੋਲ ਰਿਹਾ ਸੋ ਇਹਨਾਂ ਨੂੰ ਇਹਨਾਂ ਵਾਸਤੇ ਜਿਹੜਾ ਇਹ ਨਾਮ ਦਾ ਵੀ ਜਿਹੜਾ ਲਿਖ ਕੇ ਮਾਨੂੰ ਡੀਜੀਪੀ ਸਾਹਿਬ ਨੂੰ ਭੇਜਿਆ ਜਾਊਗਾ ਸੋ ਲਗਾਤਾਰ ਬਰਾਮਦੀਆਂ ਜਿਹੜੀਆਂ ਉਹ ਇਸ ਸੰਬੰਧੀ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਜਿਹੜੀ ਆ ਆਉਣ ਵਾਲੀ ਇਲੈਕਸ਼ਨ ਆ ਇਲੈਕਸ਼ਨ ਕਮਿਸ਼ਨ ਦੀ ਯਾਦ ਹੈ ਤਾਂ ਮਤਾਬਕ ਉਹ ਪੀਸਫੁੱਲ ਤੇ ਸ਼ਾਂਤੀਪੂਰਵਕ ਕੰਮ ਕਰਵਾਈ ਜਾ ਸਕੇ ਥੈਂਕ ਯੂ ਬੀਐਸਐਫ ਤੇ ਪੰਜਾਬ ਪੁਲਿਸ ਲਗਾਤਾਰ ਬਾਰਡਰ ਤੇ ਸਰਚ ਆਪਰੇਸ਼ਨ ਕਰਦੀ ਰਹਿੰਦੀ ਹੈ ਤੇ ਸਮਗਲੋਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਰਿਕਵਰੀ ਕਰ ਰਹੀ ਹੈ ਜੇ ਤੁਹਾਨੂੰ ਯਾਦ ਹੋਵੇਗਾ ਜੇ ਕੱਲ ਹੀ ਜਿਹੜੇ ਖਾਲੜਾ ਥਾਣੇ ਦੇ ਵਿੱਚ ਚਾਰ ਵਿਅਕਤੀ ਰਾਜੂਕੇ ਤੋਂ ਅਰੈਸਟ ਕੀਤੇ ਗਏ ਸੀ ਜਿਨ੍ਹਾਂ ਪਾਸੋਂ ਹੈਰੋਇਨ ਜਿਹੜੀ ਆ ਉਹ ਬਰਾਮਦ ਹੋਈ ਸੀ ਤੇ ਇਹਨਾਂ ਪਾਸੋਂ ਪਿਸਤਲ ਪਹਿਲਾਂ ਹੀ ਬਰਾਮਦ ਹੋ ਸਕੇ ਸੋ ਅੱਜ ਵੀ ਇੱਕ ਜਿਹੜੀ ਇਨਫੋਰਮੇਸ਼ਨ ਆ ਉਹ ਪੰਜਾਬ ਪੁਲਿਸ ਤੇ ਬੀਐਸਐਫ ਨੂੰ ਮਿਲੀ ਕਿ ਜਸਵਿੰਦਰ ਸਿੰਘ ਸਨੋਂ ਕਾਰਜ ਸਿੰਘ ਜੀ ਨੂੰ ਪਹਿਲਾਂ ਹੀ ਐਸਓਸੀ ਅੰਮ੍ਰਿਤਸਰ ਵੱਲੋਂ ਮਕਦਮਾ ਨੰਬਰ 30/24 ਦੇ ਵਿੱਚ ਗ੍ਰਿਫਤਾਰ ਕੀਤਾ ਇਹਦੇ ਘਰ ਦੇ ਵਿੱਚ ਹੋਰ ਜਿਹੜੀ ਨਾਜਾਇਜ਼ ਸਮਗਰੀ ਤੇ ਪਿਸਤਲ ਵਗੈਰਾ ਬ੍ਰਮਦ ਹੋ ਸਕਦੇ ਜਿਸ ਤਹਿਤ ਪੰਜਾਬ ਪੁਲਿਸ ਤੇ ਬੀਐਸਐਫ ਨੇ ਸਾਂਝਾ ਸਰਚ ਆਪਰੇਸ਼ਨ ਇਸ ਦੇ ਘਰ ਦਾ ਕੀਤਾ ਸੋ ਸਰਚ ਆਪਰੇਸ਼ਨ ਦੌਰਾਨ ਜਿਹੜੀ ਆ ਬੜੀ ਵੱਡੀ ਸਫਲਤਾ ਹਾਸਲ ਹੋਈ ਇਸ ਪਾਸੋਂ ਇੱਕ ਜਿਹੜਾ 30 ਦਾ ਸਟਾਰ ਪਿਸਤਲ ਉਹਦੇ ਦੋ ਮੈਗਜ਼ੀਨ ਤਿੰਨ ਰਾਉਂਡ ਤਿੰਨ ਜਿਹੜੇ ਮੈਗਜ਼ੀਨ ਆ ਉਹ 9 ਐਮਐਮ mm ਦੇ 108 राउंड 9 एमएम 3 ਕਿਲੋ 124 ਗ੍ਰਾਮ ਦੇ ਕਰੀਬ ਹੈਰੋਇਨ ਆਪਣਾ 3 ਲੱਖ ਰੁਪਏ ਕੈਸ਼ ਦੋ ਤਰਾਜੂ ਜਿਹੜੇ ਜਿਹਦੇ ਨਾਲ ਇਹ ਹੈਰੋਇਨ ਤੋਲ ਕੇ ਵੇਚਦੇ ਨੇ ਉਹ ਬਰਾਮਦ ਕੀਤੇ ਗਏ ਇਸ ਸਬੰਧੀ ਥਾਣਾ ਖਾਲੜਾ ਵਿਖੇ ਐਫ ਆਈ ਆਰ ਨੰਬਰ 3 ਅੰਡਰ ਸੈਕਸ਼ਨ 21 ਸੀ ਐਂਡ ਡੀ ਪੀ ਐਸ ਐਫ ਤੇ 25 ਆਰਮਜ਼ ਐਕਟ ਜਿਹੜਾ ਦਰਜ ਕਰ ਲਿਆ ਗਿਆ ਤੇ ਜਿਹੜਾ ਇਹ ਜਸਵਿੰਦਰ ਸਿੰਘ ਆ ਇਹ ਪ੍ਰੋਡਕਟਰ ਬਰਾਣਤੇ ਲਿਆਂਦਾ ਜਾਊਗਾ ਇਹਦੇ ਪਾਸੋਂ ਜਿਹੜੇ ਇਹਨੂੰ ਸ਼ਾਮਲ ਤਬਤੀਸ਼ ਕਰਕੇ ਦੇ ਕਾਸੋ ਪੁਚਗਿੱਟ ਕੀਤੀ ਜਾਊਗੀ ਕਿ ਇਸ ਗੈਰਕਾਨੂੰਨੀ ਗਤੀਵਿਧੀਆਂ ਦੇ ਵਿੱਚ ਹੋਰ ਕੌਣ-ਕੌਣ ਵਿਅਕਤੀ ਸ਼ਾਮਲ ਨੇ ਜੋ ਵਿਅਕਤੀ ਵੀ ਇਸ ਤਬਤੀਸ਼ ਦੌਰਾਨ ਤੱਥਾਂ ਦੇ ਆਧਾਰ ਤੇ ਸਾਹਮਣੇ ਆਏ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਜਾਊਗਾ ਮੈਂ ਦੱਸਣਾ ਚਾਹੁੰਦਾ ਕਿ ਥੋੜੇ ਜਿਹਾ ਸਮੇਂ ਦੇ ਵਿੱਚ ਹੀ ਜਿੱਥੇ ਹੈਰੋਇਨ ਡਰੋਨ ਕੈਸ਼ ਰਕਬਰੀ ਤੇ ਪਿਸਤਲਾਂ ਦੀ ਬਰਾਮਦਗੀ ਹੋਈ ਹੈ ਇਹ ਇੱਕ ਬੀਐਸਐਫ ਤੇ ਪੰਜਾਬ ਪੁਲਿਸ ਦਾ ਜੁਆਇੰਟ ਐਫਰਟ ਹੈ ਸੋ ਆ ਇਹ ਵਾਲੇ ਜਿਹੜੀ ਜਿਹੜੀ ਪ੍ਰਾਪਤੀ ਹੋਈ ਹੈ ਇਹਦੇ ਵਿੱਚ BSF 103 ਦੇ ਕਮਾਂਡਰਟ ਉਹਨਾਂ ਦੀ ਜੀਪ ਰਾਣ ਥਾਣਾ ਭਿੱਖੀਵਿੰਡ ਦੀ ਆਪਣਾ ਪੁਲਿਸ ਤੇ ਥਾਣਾ ਖਾਲੜਾ ਦੀ ਪੁਲਿਸ ਜਿਹੜੇ ਇੰਸਪੈਕਟਰ ਬਲੋਦ ਸ਼ਰਮਾ ਨੇ ਉਹਨਾਂ ਦਾ ਐਮ ਰੋਲ ਰਿਹਾ ਸੋ ਇਹਨਾਂ ਨੂੰ ਇਹਨਾਂ ਵਾਸਤੇ ਜਿਹੜਾ ਇਨਾਮ ਦਾ ਵੀ ਜਿਹੜਾ ਲਿਖ ਕੇ ਮਾਨਯੋਗ ਡੀਜੀਪੀ ਸਾਹਿਬ ਨੂੰ ਭੇਜਿਆ ਜਾਊਗਾ ਸੋ ਲਗਾਤਾਰ ਬਰਾਮਦੀਆਂ ਜਿਹੜੀਆਂ ਉਹ ਕੇਸ ਸਬੰਧੀ ਕੀਤੇ ਜਾ ਰਹੀਆਂ ਨੇ ਤਾਂ ਕਿ ਜਿਹੜੀ ਆ ਆਉਣ ਵਾਲੀ ਇਲੈਕਸ਼ਨ ਆ ਇਲੈਕਸ਼ਨ ਕਮਿਸ਼ਨ ਯਾਦ ਹੈ ਤਾਂ ਮਤਾਬਕ ਉਹ ਪੀਸਫੁਲ ਤੇ ਸ਼ਾਂਤੀਪੂਰਵਕ ਕਿਰਵਾਈ ਕਰਦਾ ਹੈ